ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਪਿੰਡਾਂ ਚੋਂ ਉਜਾੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਕਾਮਿਆਂ ਦਾ
ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਬਣਦੀ ਜਾ ਰਹੀ ਹੈ ਲੈਂਡ ਪੂਲਿੰਗ ਸਕੀਮ, ਜਿਸ ਦੇ ਵਿਰੋਧ ਵਿੱਚ ਪੰਜਾਬ ਭਰ 'ਚ ਹੋ ਰਿਹਾ ਭਾਰੀ ਰੋਸ ਪ੍ਰਦਰਸ਼ਨ, ਧਰਨੇ, ਮੁਜ਼ਾਹਰੇ। ਦੱਸਣਾ ਬਣਦਾ ਹੈ ਕਿ ਪੱਚੀ ਹਜ਼ਾਰ ਦੇ ਕਰੀਬ ਪੰਜਾਬ ਅੰਦਰ ਰਕਬਾ ਅਤੇ ਫਿਰੋਜ਼ਪੁਰ ਅੰਦਰ ਤਿੰਨ ਸੌ ਤੇਰਾਂ ਏਕੜ ਸਤੀਏਵਾਲਾ, ਦਸਤੂਲ ਸਾਹਿਬ, ਡੂਮਣੀਵਾਲਾ ਆਦਿ ਪਿੰਡਾਂ ਦੇ ਰਕਬੇ ਨੂੰ ਅਕਵਾਇਰ ਕਰਨ ਦੀਆਂ ਕਸਰਤਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਜਿਸ ਦੇ ਵਿਰੋਧ 'ਚ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿੱਥੇ ਰੋਸ ਮਾਰਚ ਕੱਢ ਰਹੀਆਂ, ਉੱਥੇ ਇਕਜੁੱਟ ਹੋ ਕੇ ਪੀੜਤ ਕਿਸਾਨਾਂ ਦੀ ਆਵਾਜ਼ ਬਣੀ ਹੈ। ਫਿਰੋਜ਼ਪੁਰ ਅੰਦਰ ਵੀ ਦਾਣਾ ਮੰਡੀ 'ਚ ਕਿਸਾਨਾਂ ਦਾ ਵੱਡਾ ਇਕੱਠ ਹੋਇਆ, ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ, ਜੋ ਡੀਸੀ ਦਫ਼ਤਰ ਪਹੁੰਚ ਕਿਸਾਨਾਂ ਦੀ ਦਰਦ ਤੇ ਦੁੱਖਾਂ ਵਾਲੀ ਆਵਾਜ਼ ਸਰਕਾਰ ਦੇ ਗੂੰਗੇ ਬੋਲੇ ਕੰਨਾਂ ਤੱਕ ਪਹੁੰਚਾਉਣ ਲਈ ਲੰਬਾ ਸਮਾਂ ਡੀਸੀ ਦਫ਼ਤਰ ਘੇਰ ਜਿੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ, ਉੱਥੇ ਸੜਕੀ ਜਾਮ ਲਗਾ ਆਵਾਜਾਈ ਵੀ ਠੱਪ ਕੀਤੀ ਗਈ ਅਤੇ ਸਰਕਾਰ ਦੀਆਂ ਨੀਤੀਆਂ ਖਿਲਾਫ ਬੁਲੰਦ ਕੀਤੀ ਆਵਾਜ਼ ਦੌਰਾਨ ਸਰਕਾਰ ਨੂੰ ਰੱਜ ਕੇ ਕੋਸਿਆ ਤੇ ਕਿਸਾਨ ਮਾਰੂ ਦੱਸਿਆ। ਬੇਸ਼ੱਕ ਸਰਕਾਰ ਲੈਂਡ ਪੂਲਿੰਗ ਸਕੀਮ ਨੂੰ ਵਿਕਾਸ ਦੱਸ ਰਹੀ ਹੈ, ਪਰ ਕਿਸਾਨਾਂ ਲਈ ਇੱਕ ਹੈ ਡਰਾਉਣਾ ਸੁਪਨਾ। ਪੀੜਤਾਂ ਦਾ ਕਹਿਣਾ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਦੂਜਾ ਉਜਾੜਾ ਆਪਣਿਆਂ ਵੱਲੋਂ ਆਪਣੇ ਹੀ ਆਜ਼ਾਦ ਦੇਸ਼ ਵਿੱਚ ਬੇਚੈਨੀ ਤੇ ਪਰੇਸ਼ਾਨੀਆਂ, ਭਵਿੱਖ ਚਿੰਤਾ ਲੈ ਕੇ ਆਇਆ ਹੈ। ਪੀੜਤ ਟਰੈਕਟਰ ਮਾਰਚ ਕੱਢਦੇ ਹੋਏ ਨਾਅਰੇ ਲਾ ਰਹੇ ਸਨ ਕਿ ਉਹ ਆਪਣੀ ਧਰਤੀ ਨੂੰ ਮਾਂ ਮਾਂ ਨਹੀਂ ਵੇਚਣਗੇ, ਆਪਣੇ ਆਖਰੀ ਦਮ ਤੱਕ ਆਪਣੇ ਘਰਾਂ, ਆਪਣੀ ਧਰਤੀ, ਆਪਣੇ ਅਧਿਕਾਰਾਂ, ਹੱਕਾਂ ਲਈ ਸੰਘਰਸ਼ ਲੜਦੇ ਰਹਿਣਗੇ। ਆਓ ਦੇਖਦੇ ਹਾਂ ਫਿਰੋਜ਼ਪੁਰ ਅੰਦਰ ਲੱਗੇ ਰੋਸ ਧਰਨੇ ਦੇ ਦ੍ਰਿਸ਼।
ਅੱਜ ਆਪਾਂ ਸਾਰੇ ਐਸਕੇਐਮ ਦੇ ਸੱਦੇ ਤੇ ਇਕੱਠੇ ਹੋਏ ਆ। ਜਿਹੜੀ ਆਮ ਆਦਮੀ ਦੀ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਜਿਹੜੀ ਲਿਆਂਦੀ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਫ੍ਰੀ ਦੇ ਵਿੱਚ ਕਬਜ਼ਾ ਕਰ ਲਓ। ਪੈਂਹਠ ਹਜ਼ਾਰ ਏਕੜ ਜ਼ਮੀਨ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀ ਇਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ।
ਆਉਂਦਾ, ਚਾਹੇ ਉਹ ਮੰਡੀਆਂ ਖਤਮ ਕਰਨ ਦਾ ਆਉਂਦਾ ਹੈ, ਚਾਹੇ ਉਹ ਜ਼ਮੀਨਾਂ ਖੋਹਣ ਦਾ ਆਉਂਦਾ, ਚਾਹੇ ਉਹ ਫਸਲਾਂ ਦੀ ਗੱਲ ਹੈ, ਚਾਹੇ ਉਹ ਨਸਲਾਂ ਦੀ ਗੱਲ ਹੈ, ਸਾਨੂੰ ਇਸੇ ਤਰ੍ਹਾਂ ਇਕੱਠੇ ਹੋ ਕੇ ਹਮਲਾ ਮਾਰਨਾ ਪਏਗਾ। ਤਾਂ ਕਿ ਸਰਕਾਰਾਂ ਕਦੇ ਵੀ ਲੋਕ ਪੱਖੀ ਨਹੀਂ ਹੁੰਦੀਆਂ, ਇਹ ਕਾਰਪੋਰੇਟ ਘਰਾਣਿਆਂ ਦੇ ਦਲਾਲ ਹੁੰਦੇ ਨੇ। ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦੀਆਂ ਹੀ ਹਮਾਇਤ ਕਰਨੀ ਹੁੰਦੀ ਹੈ। ਤਾਂ ਕਿ ਸਰਕਾਰਾਂ ਕਦੇ ਵੀ ਲੋਕ ਪੱਖੀ ਨਹੀਂ ਹੁੰਦੀਆਂ, ਇਹ ਕਾਰਪੋਰੇਟ ਘਰਾਣਿਆਂ ਦੇ ਦਲਾਲ ਹੁੰਦੇ ਨੇ। ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦੀਆਂ ਹੀ ਹਮਾਇਤ ਕਰਨੀ ਹੁੰਦੀ ਹੈ, ਕਿਉਂਕਿ ਜਦੋਂ ਵੀ ਇਲੈਕਸ਼ਨ ਆਉਂਦੇ ਨੇ ਉਦੋਂ ਇਹ ਉਹਨਾਂ ਤੋਂ ਵੱਡੇ ਫੰਡ ਲੈਂਦੇ ਨੇ, ਤਾਂ ਫਿਰ ਜਿੰਦੇ ਅਸੀਂ ਕਾਣੇ ਹੋਈਏ ਫਿਰ ਉਹਦੀ ਕਰਨੀ ਵੀ ਪੈਂਦੀ ਆ। ਇਸ ਕਰਕੇ ਹਰ ਇੱਕ ਸਰਕਾਰ, ਕੋਈ ਅਕਾਲੀ ਆ ਜਾਏ, ਕਾਂਗਰਸ ਆ ਜਾਏ, ਆਪ ਵਾਲਿਆਂ ਦੀ ਆ ਜਾਏ, ਬੀਜੇਪੀ ਵਾਲਿਆਂ, ਦੁੱਖੀ ਤਿੱਕੀ ਜਿੰਨੀਆਂ ਵੀ ਆ ਜਾਣ, ਕੋਈ ਲੋਕ ਪੱਖੀ ਨਹੀਂ ਹੁੰਦੀ। ਤਾਂ ਸਾਥੀਓ, ਅੱਜ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਅਸੀਂ ਬੜੇ ਹੀ ਚਾਵਾਂ ਨਾਲ ਇਹ ਆਪਾਂ ਇਹਨਾਂ ਨੂੰ ਚੁਣਿਆ ਸੀ ਕਿ ਸ਼ਾਇਦ ਬਦਲਾਅ ਆਵੇਗਾ, ਪਰ ਇਹੋ ਜਿਹਾ ਬਦਲਾਅ ਆਇਆ ਕਿ ਉਹ ਜਿਹੜਾ ਮੈਂ ਕਹਿਣਾ ਨਹੀਂ ਚਾਹੁੰਦਾ ਮੈਕ ਤੇ ਵੀ ਪੁੱਤਰ ਉੱਥੇ ਖੜਾ ਹੋ ਕੇ ਪਿਸ਼ਾਬ ਕਰ ਰਿਹਾ ਸੀ ਤੇ ਬਾਪੂ ਉੱਥੇ ਘੇਰਾ ਬੰਨੀ ਆਉਂਦਾ ਸੀ। ਉਹ ਬਾਕੀਆਂ ਨੇ ਵੀਹ ਵੀਹ ਦਸ ਦਸ ਕਿੱਲੇ ਜਿਹੜੀ ਹੈ ਅਕਵਾਇਰ ਕੀਤੀ, ਪਰ ਇਹ ਸਰਕਾਰ ਨੇ ਹੁੰਝਾ ਹੀ ਫੇਰ ਦਿੱਤਾ। ਸਾਰੇ ਪੰਜਾਬ ਦੇ ਵਿੱਚ ਹੁਣ ਤੱਕ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਇਹਨਾਂ ਨੇ ਐਕਵਾਇਰ ਕਰਨ ਵਾਸਤੇ, ਤੇ ਉਹ ਵੀ ਬਗੈਰ ਪੈਸਿਆਂ ਤੋਂ। ਅੱਜ ਤੱਕ ਇੰਨਾ ਨਹੀਂ ਹੋਇਆ ਕਿ ਕਿਸੇ ਦੀ ਜਾਇਦਾਦ ਖਰੀਦਣੀ ਹੈ ਤੇ ਉਹਨੂੰ ਪੈਸੇ ਨਾ ਦਿਓ। ਐਦੂ ਵੱਡਾ ਸਾਡੇ ਨਾਲ ਧੱਕਾ ਕੀ ਹੋ ਸਕਦਾ? ਤੇ ਜੇ ਅਜੇ ਵੀ ਤੁਸੀਂ ਇਹਨਾਂ ਦੇ ਪਿੱਛ ਲੱਗੂ ਹੀ ਬਣਨਾ ਹੈ, ਇਹਨਾਂ ਦੇ ਪਿੱਛੇ ਝੰਡੇ ਚੁੱਕਣੇ ਨੇ, ਇਹਨਾਂ ਦੇ ਪਿੱਛੇ ਗੱਡੀਆਂ ਤੋੜਨੀਆਂ ਨੇ, ਇਹਨਾਂ ਦੇ ਪਿੱਛੇ ਫੰਡ ਦੇਣੇ ਨੇ, ਫਿਰ ਤੁਹਾਡੀ ਮਰਜ਼ੀ ਤੇ ਸਾਨੂੰ ਇਸ ਆਫਤ ਤੋਂ ਕੋਈ ਨਹੀਂ ਬਚਾ ਸਕਦਾ।
ਬਹੁਤ ਮਾੜੀ ਪਾਲਿਸੀ ਹੈ ਜੀ ਇਹ। ਸਰਕਾਰ ਨੇ ਕਿਸੇ ਵੀ ਕਿਸਾਨ ਦੇ ਨਾਲ, ਕਿਸੇ ਸੰਸਥਾ ਦੇ ਨਾਲ ਇਹ ਸਲਾਹ ਨਹੀਂ ਕੀਤੀ। ਜ਼ਮੀਨ ਸਾਡੀ ਮਾਂ, ਅਸੀਂ ਤਾਂ ਯਾਰ ਜਦੋਂ ਰਿਸ਼ਤਾ ਬੇਟੀ ਦਾ ਕਰਨਾ ਜਾਂ ਅਸੀਂ ਮੁੰਡੇ ਦਾ ਰਿਸ਼ਤਾ ਲੈਣਾ, ਅਸੀਂ ਤਾਂ ਯਾਰ ਕੁੜੀ ਵਾਲਿਆਂ ਦੀ ਜ਼ਮੀਨ ਵੀ ਪੁੱਛਦੇ ਆਂ। ਅਸੀਂ ਇਹਨਾਂ ਨੂੰ ਇੱਕ ਇੰਚ ਜ਼ਮੀਨ ਨਹੀਂ ਦਿਆਂਗੇ, ਜਿੱਥੇ ਮਰਜ਼ੀ ਭਗਵੰਤ ਸਿਆਂ ਜ਼ੋਰ ਲਾ ਲਾ, ਮਰਨਾ ਪਵੇ ਮਰਾਂਗੇ। ਇਹ ਤੇਰੀਆਂ ਗੱਲਾਂ ਦੇ ਵਿੱਚ ਅਸੀਂ ਆ ਕੇ ਜਿਹੜੇ ਕੰਮ ਕਰਨ ਵਾਲੇ ਆ ਉਹ ਤੂੰ ਨਹੀਂ ਕਰ ਰਿਹਾ। ਸਾਰੀਆਂ ਕਚਹਿਰੀਆਂ ਦੇ ਵਿੱਚ ਯਾਰ ਇੰਨਾ ਭ੍ਰਿਸ਼ਟਾਚਾਰ ਆ, ਇੰਨਾ ਭ੍ਰਿਸ਼ਟਾਚਾਰ ਆ। ਮੈਂ ਕੱਲ ਵੀ ਇੱਕ ਬੇਨਤੀ ਕੀਤੀ ਸੀ ਵੀ ਜਿਹੜੇ ਲੋਕ ਪੈਲੀਆਂ ਵੇਚਦੇ ਆ ਜਾਂ ਦੁਕਾਨਾਂ ਵੇਚਦੇ ਆ, ਉਹ ਯਾਰ ਵੇਚਣ ਵਾਲਿਆਂ ਤੋਂ ਵੀ ਇਹ ਤਾਂ ਲਈ ਜਾਂਦੇ ਤੀਹ ਤੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਈਆ ਲਈ ਜਾਂਦੇ ਆ। ਉਹ ਜਿਹੜਾ ਕੰਮ ਕਰਨ ਵਾਲਾ ਕਰੋ, ਤੁਹਾਡਾ ਕਿਸੇ ਨੇ ਨਾਂ ਨਹੀਂ ਲੈਣਾ। ਅਕਾਲੀ ਦਲ ਨੇ ਗਲਤੀ ਕੀਤੀ ਤਾਂ ਅਕਾਲੀ ਦਲ ਨੂੰ ਲੋਕਾਂ ਨੇ ਪਿੱਛੇ ਕਰਤਾ। ਇਹ ਪਾਲਿਸੀ ਕਦੇ ਵੀ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ। ਸੰਯੁਕਤ ਮੋਰਚੇ ਦੇ ਝੰਡੇ ਥੱਲੇ ਅਸੀਂ ਫਿਰੋਜ਼ਪੁਰ ਇਕੱਠੇ ਹੋਏ ਆ। ਜੋ ਸਾਨੂੰ ਸਾਡੇ ਪ੍ਰਧਾਨ ਹੁਕਮ ਲਾਉਣਗੇ, ਅਸੀਂ ਉਹ ਹੁਕਮ ਤੇ ਚੱਲਣ ਵਾਸਤੇ ਤਿਆਰ ਆ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਅਸੀਂ ਅਹੁਦੇਦਾਰ ਉਹਦੇ ਝੰਡੇ ਥੱਲੇ ਕੰਮ ਕਰਦੇ ਹਾਂ।
ਜੇ ਸਰਕਾਰ ਪਾਲਿਸੀ ਵਾਪਸ ਨਹੀਂ ਲੈਂਦੀ ਤਾਂ ਅਗਲਾ ਕਦਮ ਕੀ ਹੋਵੇਗਾ?
ਅਗਲਾ ਕਦਮ ਬਹੁਤ ਗਰਮ ਹੋਊਗਾ ਜੀ। ਜਿਹੜੀਆਂ ਸਾਡੀਆਂ ਬੱਤੀਆਂ ਬੱਤੀ ਜਥੇਬੰਦੀਆਂ, ਇਹ ਜਿਹੜੇ ਸਾਰੀਆਂ ਮੀਟਿੰਗਾਂ ਉਹਨਾਂ ਦੀਆਂ ਹੋ ਗਈਆਂ। ਜਿਵੇਂ ਅੱਗੇ ਆਪਾਂ ਦਿੱਲੀ ਵਾਲਾ ਜਿਹੜੇ ਆਪਣਾ ਕਾਨੂੰਨ ਵਾਪਸ ਲਿਆ ਸੀ ਨਾ, ਇਹ ਸਾਡੀ ਰਿਹਰਸਲ ਆ। ਆ ਜਿਹੜੀ ਅਸੀਂ ਰਿਹਰਸਲ ਕਰੀ ਜਾਂਦੇ, ਇਹਨਾਂ ਨੂੰ ਲੈਣਾ ਪਊਗਾ। ਤੁਹਾਡੇ ਸਾਹਮਣੇ ਗਲਤੀ ਵੀ ਮੰਨਣਗੇ, ਕਾਨੂੰਨ ਵੀ ਵਾਪਸ ਲੈਣਗੇ।
ਮੈਨੂੰ ਇਹ ਦੋ ਹੀ ਚੀਜ਼ਾਂ ਚਾਹੀਦੀਆਂ, ਜੇ ਤੁਸੀਂ ਜਿਉਂਦਾ ਰਹਿਣਾ ਚਾਹੁੰਦੇ ਹੋ ਤੇ ਦੋਵੇਂ ਚੀਜ਼ਾਂ ਮੈਨੂੰ ਦੇ ਦਿਓ।
ਬਿਲਕੁਲ ਜੀ, ਅਸੀਂ ਇਹ ਸੋਚਦੇ ਹਾਂ ਕਿ ਅੱਗੇ ਚੋਰ ਰਾਤ ਜਾਂ ਰਾਤਾਂ ਨੂੰ ਡਾਕੂ ਜਾਂ ਚੋਰ ਆਉਂਦੇ ਸੀ, ਪਰ ਹੁਣ ਬਿਲਕੁਲ ਦਿਨ ਦਿਹਾੜੇ ਇਹ ਸਰਕਾਰ ਜਿਹੜੀ ਹੈ
ਉਹ ਕਹਿੰਦੇ ਕੀ ਚਾਹੀਦਾ? ਕਹਿੰਦਾ ਤੁਹਾਡੀ ਜ਼ਮੀਨ ਤੇ ਪਾਣੀ। ਤੇ ਉਹਨਾਂ ਨੇ ਫਿਰ ਉਹਨੂੰ ਖੂਹ ਤੇ ਖੜਾ ਕਰ ਲਿਆ ਤੇ ਕਹਿੰਦੇ ਥੱਲੇ ਜ਼ਮੀਨ ਵੀ ਹੈ ਤੇ ਪਾਣੀ ਵੀ, ਤੇ ਚੱਕ ਕੇ ਮਾਰਿਆ ਖੂਹ ਦੇ ਵਿੱਚ। ਤੇ ਉਸ ਤੋਂ ਬਾਅਦ ਹੋਈ ਲੜਾਈ ਤੇ ਫਿਰ ਉਹ ਜਿੱਤੇ ਵੀ, ਥੋੜੀ ਤਾਕਤ ਨਾਲ ਵੀ ਜਿੱਤੇ।
ਇਹ ਸਾਡੇ ਤੇ ਜ਼ਮੀਨਾਂ ਤੇ ਡਾਕੇ ਮਾਰਨ ਜਾ ਰਹੀ ਆ। ਅਕਵਾਇਰ ਹੁੰਦੀਆਂ ਰਹੀਆਂ ਜ਼ਮੀਨਾਂ ਵਿਕਾਸ ਵਾਸਤੇ, ਸੜਕਾਂ ਵਾਸਤੇ, ਰੇਲਵੇ ਲਾਈਨਾਂ ਵਾਸਤੇ, ਜਾਂ ਕੋਈ ਵੱਡੀ ਇੰਡਸਟਰੀ ਲੱਗਣੀ ਹੈ, ਲੋਕਾਂ ਨੂੰ ਰੋਜ਼ਗਾਰ ਮਿਲਣਾ, ਲੋਕਾਂ ਦੇ ਫਾਇਦੇ ਵਾਸਤੇ।
ਹੁਣ ਸਵਾਲ ਇਹ ਆ ਕਿ ਮੋਦੀ ਸਾਹਿਬ ਕਹਿੰਦੇ ਆ ਵੀ ਤਾਂ ਸਾਨੂੰ ਚਾਹੀਦੀ ਹੈ ਤੁਹਾਡੀ ਜ਼ਮੀਨ ਤੇ ਪਾਣੀ, ਕਿਉਂਕਿ ਲੜਾਈ ਕਦੋਂ ਤੋਂ ਚੱਲਦੀ ਆ ਰਹੀ ਆ।
ਪਰ ਜਿਹੜੀ ਇਹ ਅਕਵਾਇਰ ਕਰ ਰਹੇ ਨੇ ਲੈਂਡ ਪੂਲ ਪਾਲਿਸੀ ਦੇ ਅਧੀਨ, ਬਈ ਮਾਲਕ ਨੂੰ ਦੇਣਾ ਹੀ ਕੁਛ ਨਹੀਂ, ਜ਼ਮੀਨ ਮਾਲਕ ਨੂੰ ਦੇਣਾ ਹੀ ਕੁਛ ਨਹੀਂ, ਲਾਰੇ ਰੱਖਣੇ ਨੇ।
ਸਾਡੇ ਬਾਬੇ ਨੇ ਕਿਹਾ ਸੀ, ਪਾਸ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਇੱਧਰ ਨੂੰ ਸਾਰੇ ਹਮਲਾਵਰ ਕਿਉਂ ਆਉਂਦੇ ਰਹੇ? ਕਿਉਂਕਿ ਹਿਮਾਲਿਆ ਪਹਾੜ ਦੇ ਨਾਲ ਇੱਧਰ ਨੂੰ ਥੱਲੇ ਗੰਗਾ ਤੋਂ ਲੈ ਕੇ ਸਿੰਧ ਤੱਕ ਨਦੀਆਂ ਵਗਦੀਆਂ ਨੇ, ਉਹ ਨਦੀਆਂ ਰੋੜ ਕੇ ਲਿਆਉਂਦੀਆਂ ਨੇ ਮਿੱਟੀ, ਤੇ ਆਹ ਜ਼ਮੀਨ ਉਪਜਾਊ ਹੈ, ਜਿਹਦੇ ਕਰਕੇ ਦੁਨੀਆ ਦੀਆਂ ਸਭ ਤੋਂ ਬੇਸ਼ਕੀਮਤੀ ਚੀਜ਼ਾਂ ਇੱਥੇ ਪੈਦਾ ਹੁੰਦੀਆਂ ਨੇ।
ਤੇ ਜਦੋਂ ਪਤਾ ਨਹੀਂ ਕਿਹੜੇ ਵੇਲੇ ਇਹ ਡਿਵੈਲਪਮੈਂਟ ਹੋਏਗੀ, ਕਿਹੜੇ ਵੇਲੇ ਆਬਾਦ ਹੋਏਗੀ, ਤਦ ਨੂੰ ਤਾਂ ਜਿਹੜੇ ਜ਼ਮੀਨਾਂ ਦੇ ਮਾਲਕ ਹੈ ਉਹਨਾਂ ਦੀਆਂ ਪੁਸ਼ਤਾਂ ਵੀ ਗਲ ਜਾਣਗੀਆਂ। ਮਿਸਾਲ ਲੈ ਲਈਏ ਮੋਹਾਲੀ ਦੀ, ਅੱਜ ਤੋਂ ਪੱਚੀ ਤੀਹ ਸਾਲ ਕੇ ਪੰਜਾਹ ਸਾਲ ਪਹਿਲਾਂ ਅਕਵਾਇਰ ਜ਼ਮੀਨਾਂ ਹੋਈਆਂ ਨੇ, ਪਰ ਅਜੇ ਵੀ ਉਹ ਜ਼ਮੀਨਾਂ ਜਿਹੜੀਆਂ ਨੇ ਉਵੇਂ ਬੇਆਬਾਦ ਪਈਆਂ ਨੇ ਤੇ ਜ਼ਮੀਨਾਂ ਮਾਲਕਾਂ ਨੂੰ ਕੁਛ ਨਹੀਂ ਮਿਲਿਆ।
ਹੀਰਿਆਂ ਦੀਆਂ ਖਾਨਾਂ, ਕੋਲਿਆਂ ਦੀਆਂ ਖਾਨਾਂ, ਜਿੰਨਾ ਮਰਜ਼ੀ, ਪਰ ਉਹ ਇਨਸਾਨ ਦਾ ਢਿੱਡ ਨਹੀਂ ਭਰ ਸਕਦੀਆਂ। ਦੁਨੀਆ ਨੂੰ ਜਿਉਂਦੇ ਰਹਿਣ ਲਈ ਰੋਟੀ ਦੀ ਲੋੜ ਹੈ, ਜਿਹੜੀ ਇੱਥੇ ਪੈਦਾ ਹੁੰਦੀ ਹੈ।
ਇਸ ਕਰਕੇ ਇਹ ਲੈਂਡ ਪੂਲ ਪਾਲਿਸੀ ਜਿਹੜੀ ਹੈ ਅਸੀਂ ਇਹ ਮੁੱਢੋਂ ਰੱਦ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ
ਤੇ ਹੁਣ ਜਿਹੜੇ ਨਵੇਂ ਜੰਜ, ਜਿਹੜੀ ਪਾਪ ਦੀ ਜੰਜ ਲੈ ਕੇ ਆਏ ਨੇ, ਉਹ ਅਮਰੀਕਾ ਤੋਂ ਆਏ ਨੇ ਤੇ ਆਏ ਨੇ ਵਾਇਆ ਪਾਰਲੀਮੈਂਟ ਦਿੱਲੀ, ਜਿਹਨੂੰ ਤੁਸੀਂ ਤਿੰਨ ਕਾਨੂੰਨ ਰੱਦ ਕਰਾ ਕੇ ਆਏ ਹੋ, ਤੇ ਉਹਨਾਂ ਤੋਂ ਵੀ ਅੱਗੇ ਵੱਧ ਕੇ ਮੋਦੀ ਦਾ ਦੂਤ ਬਣ ਕੇ ਭਗਵੰਤ ਮਾਨ ਪੰਜਾਬ ਦੀ ਅਸੈਂਬਲੀ ਚੋਂ ਲੈ ਕੇ ਆ ਗਿਆ ਲੈਂਡ ਪੂਲਿੰਗ ਨੀਤੀ, ਤੇ ਆ ਕੇ ਤੁਹਾਡੇ ਬੂਹੇ ਤੇ ਖੜਾ ਤੇ ਤੁਹਾਨੂੰ ਕਹਿੰਦਾ।
ਕਿਸਾਨਾਂ ਦੀਆਂ ਤੁਸੀਂ ਜ਼ਮੀਨਾਂ ਇਸੇ ਤਰ੍ਹਾਂ ਡਾਕੇ ਮਾਰੇ, ਇਹਨੂੰ ਡਾਕਾ ਕਵਾਂਗੇ, ਡਾਕੇ ਮਾਰੇ ਤਾਂ ਫਿਰ ਇਹ ਕੱਚ ਤੇ ਇਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇੱਕ ਇੰਚ ਜ਼ਮੀਨ ਵੀ ਲੈਂਡ ਪੂਲ ਪਾਲਿਸੀ ਅਧੀਨ ਅਸੀਂ ਸਰਕਾਰ ਨੂੰ ਨਹੀਂ ਦਿਆਂਗੇ।
ਪੰਜਾਬ ਸਰਕਾਰ ਨੇ ਪਿਛਲੇ ਦਿਨੀ ਨੋਟਿਸ ਕੱਢਿਆ, ਉਹ ਲੈਂਡ ਪੂਲਿੰਗ ਪਾਲਿਸੀ ਨਹੀਂ, ਉਹ ਲੋਕਾਂ ਦੀ ਜ਼ਮੀਨ ਨੂੰ ਖੋਹਣ ਦੀ ਲੈਂਡ ਗ੍ਰੈਬਿੰਗ ਪਾਲਿਸੀ ਆ। ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਸਟੇਜਾਂ ਤੇ ਭਾਸ਼ਣ ਦਿੰਦੇ ਆ ਕਿ ਲੋਕਾਂ ਦੀ ਹਮਾਇਤ ਦੀ ਪਾਲਿਸੀ ਆ, ਲੋਕਾਂ ਦੇ ਭਲੇ ਦੀ ਪਾਲਿਸੀ ਆ, ਪਰ ਆ ਜਿੰਨੇ ਵੀ ਲੋਕ ਖੜੇ ਨੇ, ਸਾਰਿਆਂ ਦੀਆਂ ਜ਼ਮੀਨਾਂ ਉਸ ਪਾਲਿਸੀ ਦੇ ਅੰਡਰ ਜਿਹੜੀਆਂ ਅਕਵਾਇਰ ਕੀਤੀਆਂ ਗਈਆਂ ਨੇ, ਬਿਨਾਂ ਉਹਨਾਂ ਨੂੰ ਪੁੱਛੇ, ਬਿਨਾਂ ਉਹਨਾਂ ਦੀ ਸਲਾਹ ਲਏ ਗਏ। ਔਰ ਇਹ ਇਕੱਠ ਦੱਸਦਾ ਹੈ ਕਿ ਇਹ ਲੋਕ ਜ਼ਮੀਨ ਦਾ ਇੱਕ ਮਰਲਾ ਛੱਡੋ, ਇੱਕ ਸਟੈਪ ਵੀ ਤੁਹਾਨੂੰ ਨਹੀਂ ਦੇਣਗੇ, ਕਦੇ ਵੀ ਇਹ ਤੁਹਾਨੂੰ ਜਿਹੜੀ ਹੈ ਜ਼ਮੀਨ ਦੇ ਵਿੱਚ ਪੈਰ ਪਾਉਣ ਲਈ ਨਹੀਂ ਦੇਣਗੇ।
ਕਿੱਦਾਂ ਲੱਗਦਾ ਕਿ ਜੇ ਪਾਲਿਸੀ ਨਹੀਂ ਕੈਂਸਲ ਹੁੰਦੀ ਤਾਂ ਫਿਰ ਅਗਲਾ ਅਹ, ਕੀ ਹੋਵੇਗਾ?
ਮੈਂ ਦਾਅਵੇ ਨਾਲ ਕਹਿਣਾ ਕਿ ਪੰਜਾਬ ਸਰਕਾਰ ਜਿੰਨੀ ਵਾਰੀ ਵੀ ਕੋਈ ਨੋਟੀਫਿਕੇਸ਼ਨ ਕਰਦੀ ਆ, ਹਮੇਸ਼ਾ ਆਪਣਾ ਨੋਟੀਫਿਕੇਸ਼ਨ ਵਾਪਸ ਲੈਂਦੀ ਆ ਔਰ ਬਹੁਤ ਜਲਦੀ ਮੁੱਖ ਮੰਤਰੀ ਭਗਵੰਤ ਮਾਨ ਇਹ ਨੋਟੀਫਿਕੇਸ਼ਨ ਵੀ ਵਾਪਸ ਲਏਗਾ ਜਿਹੜਾ ਉਹਨਾਂ ਦਿੱਲੀ ਵਾਲਿਆਂ ਦੇ ਕਹਿਣ ਤੇ ਜਾਰੀ ਕੀਤਾ।
ਅੱਜ ਭਾਰਤੀ ਕਿਸਾਨ ਯੂਨੀਅਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਨੇ ਕਾਲ ਕਰਕੇ ਸੁਨੇਹਾ ਲਾਇਆ ਸੀ ਵੀ ਜਿਹੜੀ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਏ, ਉਹਨੂੰ ਉਹਨਾਂ ਲੀਡਰਾਂ ਨੇ ਘੋਖਿਆ ਵਾਚਿਆ ਵੀ ਕਿਸਾਨ ਨੂੰ ਉਹਦੇ ਨਾਲ ਬੜਾ ਵੱਡਾ ਨੁਕਸਾਨ ਹੋਵੇਗਾ, ਫਿਰ ਕਿਸਾਨ ਦੇ ਨਾਲ ਨਾਲ ਮਜ਼ਦੂਰ ਨੂੰ ਹੋਵੇਗਾ, ਫਿਰ ਉਸ ਮਜ਼ਦੂਰ ਨੇ ਜਿਹੜੀ ਉੱਥੇ ਫਸਲ 'ਚ ਖੇਤੀ ਕਰਦਾ, ਨਾਲ ਨਾਲ ਉਹਦੇ ਕੋਈ ਦੁਕਾਨਦਾਰ ਜੁੜਿਆ ਹੈ, ਕੋਈ ਆੜ੍ਹਤੀਆ ਹੈ, ਕੋਈ ਪੈਸਟੀਸਾਈਡ ਵਾਲਾ ਹੈ, ਕੋਈ ਖਾਦਾਂ ਵਾਲੇ, ਬੜਾ ਵੱਡਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਪੰਜਾਬ ਦੀ ਜਿਹੜੀ ਉਪਜਾਊ ਜ਼ਮੀਨ ਹੈ, ਸਰਕਾਰ ਉਹਨੂੰ ਹੀ Land pooling policy ਦੇ ਤਹਿਤ ਲੈ ਆਈ ਹੈ। ਸੋ ਸੰਯੁਕਤ ਮੋਰਚੇ ਨੇ ਕਾਲ ਕੀਤੀ ਸੀ, ਜਿਹਦੇ ਤਹਿਤ ਅਸੀਂ ਫਿਰੋਜ਼ਪੁਰ ਦੀ ਦਾਣਾ ਮੰਡੀ 'ਚ ਇਕੱਠੇ ਹੋ ਕੇ ਇੱਕ ਬੜਾ ਵੱਡਾ ਪ੍ਰੋਟੈਸਟ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ ਕੀਤਾ ਗਿਆ। ਮੇਰਾ ਨਾਂ ਗੁਰਿੰਦਰ ਸਿੰਘ ਖਹਿਰਾ, ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਅਗਵਾਈ ਕਰਦਾ। ਜਿੰਨੀ ਦੇਰ ਤੀਕਰ ਸਰਕਾਰ ਆਪਦੇ ਇਸ ਫੈਸਲੇ ਨੂੰ ਵਾਪਸ ਨਹੀਂ ਲੈਂਦੀ, ਤੇ ਸੰਯੁਕਤ ਮੋਰਚੇ ਨੇ ਕਿਹਾ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਕਿਸਾਨ ਦੀ ਇੱਕ ਇੰਚ ਵੀ ਜ਼ਮੀਨ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਨਹੀਂ ਲੈ ਕੇ ਆਉਣ ਦੇਣੀ, ਕਿਉਂਕਿ ਇਹ ਪਾਲਿਸੀ ਜਿਹੜੀ ਏ ਕਿਸਾਨਾਂ ਨੂੰ ਮਾਰੂ ਏ। ਕਿਸਾਨ ਦੀ ਜ਼ਮੀਨ ਮਾਂ ਹੁੰਦੀ ਏ। ਕਿਸਾਨ ਆਪਦੀ ਜ਼ਮੀਨ ਦਾ ਇੱਕ ਇੱਕ ਮਰਲੇ ਬਦਲੇ ਕਤਲ ਤਿੱਕਰ ਕਰ ਦਿੰਦਾ। ਇਹੋ ਜੇ ਕਈ ਕੇਸ ਅਦਾਲਤਾਂ ਦੇ ਵਿੱਚ ਨੇ, ਭਰਾ ਨੂੰ ਭਰਾ ਨੇ ਜ਼ਮੀਨ ਬਦਲੇ ਮਾਰ ਦਿੱਤਾ, ਪਰ ਇੱਥੇ ਤਾਂ ਸਰਕਾਰ ਨੇ ਅੱਖ ਰੱਖ ਲਈ ਏ, ਜਿਹਨੂੰ ਅਸੀਂ ਚੁਣਿਆ, ਸਾਡੀ ਹੀ ਸਰਕਾਰ ਜੇ ਅੱਜ ਸਾਡੇ ਵਿਰੁੱਧ ਏ, ਤੇ ਡੇਢ ਸਾਲ ਦਾ ਸਮਾਂ ਰਹਿ ਗਿਆ, ਇਹ ਕਿਸਾਨ ਆਉਣ ਵਾਲੇ ਟਾਈਮ 'ਚ ਇਹ ਸਰਕਾਰ ਨੂੰ ਚੱਲਦਿਆਂ ਕਰਨਗੇ। ਪਰ ਅਸੀਂ ਅਜੇ ਵੀ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਜਿਹੜੀ ਤੁਸੀਂ ਇਹ ਪਾਲਿਸੀ ਲੈ ਕੇ ਆਏ ਜੇ, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਤੇ ਹੋਰ ਕਿਤੇ ਜੇ ਜਿਵੇਂ ਮੰਨ ਲਓ ਫਿਰੋਜ਼ਪੁਰ ਏ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬੜੇ ਪਲਾਟ, ਬੜੀ ਜ਼ਮੀਨ ਜਿਹੜੀ ਲੋਕਾਂ ਨੇ ਵੇਚਣ ਵਾਸਤੇ ਰੱਖੀ ਹੋਈ ਏ, ਉਹ ਵਿਹਲੀ ਪਈ, ਉੱਥੇ ਘਰ ਨਹੀਂ ਬਣੇ ਹੋਏ, ਉਹਨਾਂ ਨੂੰ ਵੇਚ ਦਿੱਤਾ ਜਾਵੇ।
ਸਾਹਿਬ ਕਮਾਲ ਦੇ ਪਵਿੱਤਰ ਬਚਨ ਨੇ ਕਿ ਅੱਜ ਹਮ ਵੀਰ ਥੇ ਧਰ ਮਗਸ ਭਲਾ ਰਸਤ ਬਰਦਨ ਬਾ ਸ਼ਮਸ਼ੀਰ ਦਸਤ।
ਕਿਸਾਨ ਦੀ ਉਪਜਾਊ ਜ਼ਮੀਨ ਨੂੰ ਇਸ ਲੈਂਡ ਪੂਲਿੰਗ ਪਾਲਿਸੀ ਦੇ ਅੰਦਰ ਨਾ ਲਿਆਂਦਾ ਜਾਵੇ, ਇਹਦੇ ਨਾਲ ਬੜਾ ਵੱਡਾ ਨੁਕਸਾਨ ਹੋਵੇਗਾ ਤੇ ਸੰਘਰਸ਼ ਵੀ ਇਹਦੋਂ ਵੱਡਾ ਹੋਵੇਗਾ।
ਕਿ ਜਦੋਂ ਸਾਰੇ ਹੀਲੇ ਖਤਮ ਹੋ ਜਾਣ, ਫਿਰ ਹਥਿਆਰ ਚੁੱਕਣਾ ਜਾਇਜ਼ ਹੈ, ਪਰ ਹਲੇ ਸਮਾਂ ਆਇਆ ਨਹੀਂ, ਥੋੜਾ ਜਿਹਾ ਅਜੇ ਆਇਆ ਕੱਲੀ ਡਾਲ ਚੁੱਕੀ।
ਸੰਯੁਕਤ ਮੋਰਚੇ ਨੇ ਚੌਵੀ ਤਰੀਕ ਨੂੰ ਦਾਣਾ ਮੰਡੀ ਮੁੱਲਾਪੁਰ 'ਚ ਅਗਲਾ ਪ੍ਰੋਗਰਾਮ ਸਾਨੂੰ ਦਿੱਤਾ ਹੈ।
ਸੋ ਜਿਹੜੀ ਇਹ ਲੜਾਈ ਆ ਭਰਾਵੋ, ਸਾਡੇ ਇੱਥੇ ਫੜ ਦਿੱਤੀ ਗਈ, ਇਹ ਕੋਈ ਅੱਜ ਨਵੀਂ ਨਹੀਂ।
ਉੱਥੇ ਬੜੀ ਵੱਡੀ ਗਿਣਤੀ 'ਚ ਕਿਸਾਨ ਵੱਖ-ਵੱਖ ਪਿੰਡਾਂ 'ਚੋਂ ਪੰਜਾਬ ਦੇ ਇਕੱਠੇ ਹੋਣਗੇ, ਇਸ ਨੀਤੀ ਦੇ ਖਿਲਾਫ ਲੜਨਗੇ।
ਇਹ ਲੜਾਈ ਜਦੋਂ ਤੋਂ ਦੁਨੀਆ ਬਣੀ ਹੈ, ਦੋ ਚੀਜ਼ਾਂ ਦੀ ਲੜਾਈ ਹਮੇਸ਼ਾ ਹੀ ਰਹੀ ਆ, ਇੱਕ ਜ਼ਮੀਨ ਦੀ ਤੇ ਇੱਕ ਪਾਣੀ ਦੀ।
ਸਾਡੇ ਤਾਂ ਬੜੇ ਮੁੱਦੇ ਸੀ ਜਿਹੜੇ ਅੱਗੇ ਹੀ ਰਹਿੰਦੇ ਸੀ, ਸਰਕਾਰ ਨਾਲ ਅਸੀਂ ਟੱਕਰ ਲਈ ਹੋਈ ਸੀ। ਪਾਣੀਆਂ ਦਾ ਮੁੱਦਾ ਜਿਹੜਾ ਪਿਛਲੀ ਵਾਰੀ ਹੜ੍ਹ ਆਇਆ, ਇਹ ਸਰਕਾਰ ਨੇ ਸਾਨੂੰ ਕਿਹਾ ਸੀ ਅਸੀਂ ਕੁਕੜੀ ਦਾ, ਮੁਰਗੀ ਦਾ, ਆਂਡਿਆਂ ਦਾ ਕਿਸਾਨ ਨੂੰ ਮੁਆਵਜ਼ਾ ਦੇਵਾਂਗੇ, ਉਹ ਵੀ ਨਹੀਂ ਮਿਲਿਆ।
ਇੱਕ ਦੁਨੀਆ ਦੇ ਇਤਿਹਾਸ ਵਿੱਚ ਫਿਲਮ ਬਣੀ ਆ ਥ੍ਰੀ ਹੰਡਰਡ, ਨੌਜਵਾਨ ਮੁੰਡੇ ਸਾਰੇ ਜਾਣਦੇ, ਇਹਨਾਂ ਨੇ ਦੇਖੀ ਆ, ਸਪਾਰਟੀਆਂ ਦੀ ਕਹਾਣੀ ਆ। ਤੇ ਉੱਥੇ ਜ਼ਰਕਸੀਜ਼ ਨਾਂ ਦਾ ਬਾਦਸ਼ਾਹ ਆਉਂਦਾ ਤੇ ਉਹਦਾ ਦੂਤ ਆ ਕੇ ਕਹਿੰਦਾ ਕਿ ਮੈਨੂੰ ਦੋ ਚੀਜ਼ਾਂ ਚਾਹੀਦੀਆਂ, ਜੇ ਤੁਸੀਂ ਜਿਉਂਦਾ ਰਹਿਣਾ ਚਾਹੁੰਦੇ ਹੋ ਤੇ ਦੋਵੇਂ ਚੀਜ਼ਾਂ ਮੈਨੂੰ ਦੇ ਦਿਓ।
ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀ ਮੈਂ ਦੱਸਾਂਗਾ ਕੱਦੂ ਕੀ ਹੁੰਦਾ ਹੈ, ਕੱਦੂ ਦਾ ਮੁਆਵਜ਼ਾ ਵੀ ਦਿਆਂਗੇ। ਇਹਨਾਂ ਲੀਡਰਾਂ ਨੂੰ ਪਤਾ ਨਹੀਂਗਾ।
ਉਹ ਕਹਿੰਦੇ ਕੀ ਚਾਹੀਦਾ?
ਅਸੀਂ ਆਪ ਟਰੈਕਟਰ ਲੈ ਕੇ ਆਏ ਹਾਂ ਤੇ ਸਰਕਾਰ ਅੱਗੋਂ ਮੰਤਰੀ ਸਾਹਿਬ ਮਾਨਯੋਗ ਭਗਵਾਨ ਸਿੰਘ ਮੁੱਖ ਮੰਤਰੀ ਜੀ ਕਹਿ ਦਿੰਦੇ ਨੇ ਇਹ ਕਿਸਾਨ ਹੀ ਨਹੀਂਗੇ।
ਕਹਿੰਦਾ ਕਿ ਜ਼ਮੀਨ ਤੇ ਪਾਣੀ। ਤੇ ਉਹਨਾਂ ਨੇ ਫਿਰ ਉਹਨੂੰ ਖੂਹ ਤੇ ਖੜਾ ਕਰ ਲਿਆ ਤੇ ਕਹਿੰਦੇ ਥੱਲੇ ਜ਼ਮੀਨ ਵੀ ਆ ਤੇ ਪਾਣੀ ਵੀ, ਤੇ ਚੱਕ ਕੇ ਮਾਰਿਆ ਖੂਹ ਦੇ ਵਿੱਚ।
ਖਰੇ ਉਹਨੇ ਕਿਸਾਨ ਕਿਹਦੇ ਵੇਖੇ ਨੇ? ਜੇ ਉਹ ਆਪ ਫਿਲਮਾਂ ਦੇ ਵਿੱਚ ਰੋਲ ਕਰਦਾ ਰਿਹਾ ਤੇ ਸਾਨੂੰ ਇਹ ਜੇ ਰੋਲ ਨਾ ਸਮਝੇ, ਸਟੇਜਾਂ ਦੇ ਚੁਟਕਲੇ ਨਾ ਸੁਣਾਵੇ।
ਉਸ ਤੋਂ ਬਾਅਦ ਹੋਈ ਲੜਾਈ, ਉਹ ਦੋ ਜਿੱਤੇ ਨੇ, ਉਹ ਵੀ ਕੱਖ ਨਾ ਵੀ ਦਿੱਤੇ। ਹੁਣ ਸਵਾਲ ਇਹ ਆ ਕਿ ਮੋਦੀ ਸਾਹਿਬ ਕਹਿੰਦੇ ਆ ਵੀ ਸਾਨੂੰ ਚਾਹੀਦੀ ਹੈ ਤੁਹਾਡੀ ਜ਼ਮੀਨ ਤੇ ਪਾਣੀ, ਕਿਉਂਕਿ ਲੜਾਈ ਕਦੋਂ ਤੋਂ ਚੱਲਦੀ ਆ ਰਹੀ ਆ।
ਹੁਣ ਉਹਨਾਂ ਕੋਲ ਸੂਬੇ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ, ਦਲੀਲ ਨਾਲ ਹਰ ਗੱਲ ਨੂੰ ਸਟੇਜ ਤੋਂ ਬੋਲੇ।
ਸਾਡੇ ਬਾਬੇ ਨੇ ਕਿਹਾ ਸੀ ਪਾਰ ਦੀ ਜੰਗ ਨਾ ਕਰ ਲਓ, ਢਾਇਆ ਜੋੜੀ ਮੰਗੇ ਤਾਰ ਬਲਾਲੋ।
ਉੱਥੇ ਐਵੇਂ ਹੀ ਚੁਟਕਲੇ ਸੁਣਾਉਣ ਲੱਗ ਪੈਂਦਾ ਵੀ ਕਦੀ ਐ ਮੈਨੂੰ ਜ਼ਿਮੀਂਦਾਰ ਮਿਲਿਆ, ਐ ਮਿਲਿਆ।
ਇੱਧਰ ਨੂੰ ਹਰ ਹਮਲਾਵਰ ਕਿਉਂ ਆਉਂਦੇ ਰਹੇ?
ਜ਼ਿਮੀਂਦਾਰਾਂ ਨੂੰ ਮਿਲਦਾ ਹੀ ਨਹੀਂ, ਜ਼ਿਮੀਂਦਾਰਾਂ ਤੋਂ ਦੂਰ ਭੱਜਦਾ।
ਕਿਉਂਕਿ ਹਿਮਾਲਿਆ ਪਹਾੜ ਦਾ ਆ, ਇੱਧਰ ਨੂੰ ਥੱਲੇ ਗੰਗਾ ਤੋਂ ਲੈ ਕੇ ਸਿੰਧ ਤੱਕ ਨਦੀਆਂ ਵਗਦੀਆਂ ਨੇ, ਉਹ ਨਦੀਆਂ ਰੋੜ ਕੇ ਲਿਆਉਂਦੀਆਂ ਨੇ ਮਿੱਟੀ ਤੇ ਆਹ ਜ਼ਮੀਨ ਉਪਜਾਊ ਆ, ਜਿਹਦੇ ਕਰਕੇ ਦੁਨੀਆ ਦੀਆਂ ਸਭ ਤੋਂ ਬੇਸ਼ਕੀਮਤੀ ਚੀਜ਼ਾਂ ਇੱਥੋਂ ਪੈਦਾ ਹੁੰਦੀਆਂ ਨੇ।
ਸਾਡਾ ਹੀ ਭਰਾ ਹੈ, ਜਦੋਂ ਪਾਵਰ 'ਚ ਨਹੀਂ ਸੀ ਉਦੋਂ ਸਾਡੇ ਨਾਲ ਹੀ ਬਹਿ ਕੇ ਉਹਦੀਆਂ ਵੀਡੀਓ ਵਾਇਰਲ ਹੁੰਦੀਆਂ ਪਈਆਂ, ਉਦੋਂ ਇਹ ਮੰਗਾਂ ਹੁੰਦੀਆਂ ਵੀ ਸੀ। ਜਿਹੜੇ ਦੁੱਖ ਅੱਜ ਸਾਡੇ ਨੇ, ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਵਾਪਸ ਲਵੇ ਤੇ ਕਿਸਾਨ ਨੂੰ ਆਪਦੇ ਕੰਮਾਂ ਦੇ ਵਿੱਚ ਕੰਮ ਕਰਨ ਦੇਵੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਪਿੰਡਾਂ ਚੋਂ ਉਜਾੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।